ਹਾਂਜੀ ਬਾਈ ਜੀ, 2-4 ਦਿਨ ਪਹਿਲਾਂ ਬਾਈ ਆ ਕੁੜੀ ਦਾ ਬਹੁਤ ਰੌਲਾ ਪਿਆ, ਬਹੁਤ ਇੰਟਰਵਿਊਆਂ ਹੋਈਆਂ ਤੇ ਜਿਨ੍ਹਾਂ 'ਚ ਇਹ ਕੁੜੀ ਨੇ ਕਿਹਾ ਵੀ ਮੇਰੀਆਂ ਵੀਡੀਓ ਲੀਕ ਕੀਤੀਆਂ, ਮੇਰੇ ਨਾਲ ਗਲਤ ਕੰਮ ਕੀਤਾ, ਨੀਂਦ ਵਾਲੀਆਂ ਗੋਲੀਆਂ ਖਵਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿੱਛੇ ਕੁਝ ਸਮੇਂ ਤੋਂ ਚੱਲ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ।
ਤੇ ਦੂਜੇ ਪਾਸੇ ਬਈ ਉਹ ਮੁੰਡੇ ਵਾਲਿਆਂ ਨੇ ਵੀ ਬਹੁਤ ਇਲਜ਼ਾਮ ਲਾਏ ਵੀ ਇਹ ਕੁੜੀ ਦੇ ਬਹੁਤ ਸਾਰੇ ਰਿਲੇਸ਼ਨ ਸੀਗੇ। ਤੇ ਲਾਸਟ 'ਚ ਕੀ ਨਤੀਜਾ ਨਿਕਲਿਆ?
ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ ਜਾਂ ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ।
ਸਮਝੌਤਾ ਕਰਕੇ। ਤੇ ਆਪਣੇ ਬਈ ਬਹੁਤ ਪੰਜਾਬੀ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਬਈ ਕੁੜੀ ਦਾ ਸਟੈਂਡ ਲਿਆ, ਤੇ ਤੱਤੇ ਕਾਲੇ ਜਿਨ੍ਹਾਂ ਨੇ ਇੱਕ ਪੱਖ ਸੁਣਿਆ ਤੇ ਮੁੰਡੇ ਵਾਲਿਆਂ ਨੂੰ ਬਹੁਤ ਕੁਛ ਬੋਲਿਆ ਵੀ ਜਿੱਥੇ ਮੁੰਡਾ ਟੱਕਰ ਗਿਆ ਮਾਰ ਦਾਂਗੇ, ਐਂ ਕਰ ਦਾਂਗੇ, ਫਲਾਨਾ ਕਰ ਦਾਂਗੇ।
Thank you.
ਤੇ ਕਿਉਂਕਿ ਮੁੰਡੇ ਵਾਲੇ ਦਾ ਪੱਖ ਸੁਣਿਆ ਹੀ ਨਹੀਂ ਸੀ ਤੇ ਸਾਰਿਆਂ ਨੂੰ ਲੱਗਿਆ ਵੀ ਕਿਤੇ ਕੁੜੀ ਸਹੀ ਹੈ। ਤੇ ਲਾਸਟ 'ਚ ਨਤੀਜਾ ਤੁਹਾਡੇ ਸਾਹਮਣੇ ਹੀ ਹੈ। ਤੇ ਮੈਂ ਆਪਾਂ ਉਹ ਚਲੋ ਵਧੀਆ ਗੱਲ ਆ ਹੈ ਨਾ, ਸਟੈਂਡ ਲੈਣਾ ਚਾਹੀਦਾ ਗਾ, ਜਿਹੜਾ ਬੰਦਾ ਸਹੀ ਆ ਉਹਦਾ ਸਟੈਂਡ ਲਓ ਗੱਲ, ਪਰ ਇੱਕ ਪੱਖ ਸੁਣ ਕੇ ਨਾ ਸਟੈਂਡ ਲਓ, ਦੋਨੇ ਪੱਖ ਸੁਣ ਕੇ ਸਟੈਂਡ ਲਈਦਾ ਹੁੰਦਾ ਹੈਗਾ। ਸਬਰ ਕਰੋ 2-4 ਦਿਨ ਪਹਿਲਾਂ ਵੀ ਕੀ ਨਤੀਜਾ ਨਿਕਲਦਾ। ਬਸ ਇੱਕ ਗੱਲ ਕੁੜੀ ਦੀ ਸੁਣ ਲਈ ਤੇ ਲਾਲਾ ਲਾਲਾ ਕਰਤੀ। ਤੇ ਇਹੋ ਜਿਹੇ ਬੇਸ਼ਰਮ ਲੋਕ ਇਹ ਆ ਵੀ ਜਿਹੜੇ ਸਮਝੌਤਾ ਕਰਕੇ, ਕਿਹੜਾ ਬੰਦਾ ਜਿਹੜਾ ਆਪਦੀ ਇੱਜ਼ਤ ਕਮਾ ਕੇ ਯਾਰ ਸਮਝੌਤਾ ਕਰ ਜੂ। ਤੇ ਬਾਕੀ ਚੱਲ ਮੁੰਡੇ ਵਾਲਿਆਂ ਦਾ ਕੁਛ ਗਿਆ ਨਹੀਂ, ਕੁੜੀ ਵਾਲਿਆਂ ਦੀ ਸਭ ਤੋਂ ਵੱਡੀ ਬੇਇੱਜ਼ਤੀ ਆ, ਕਿਉਂਕਿ ਕੁੜੀ ਦੀ ਇੱਜ਼ਤ ਵੱਡੀ ਹੁੰਦੀ ਹੈ ਨਾ। ਤੇ ਉਦੋਂ ਵੱਡਾ ਬੇਸ਼ਰਮ ਕੁੜੀ ਦਾ ਪਿਓ ਆ ਜਿਹੜਾ ਵਿਚਾਲੇ ਬੈਠਾ ਸਮਝੌਤਾ ਕਰ ਗਿਆ। ਤੇ ਨਹੀਂ ਕਿਹੜਾ ਪਿਓ ਹੈ ਵੀ ਯਾਰ ਜਿਹਦੀ ਕੁੜੀ ਦੀ ਇੱਜ਼ਤ ਸਾਰਿਆਂ ਲੋਕਾਂ 'ਚ ਰੁਲ ਗਈ ਹੋਵੇ ਤੇ ਉਹ ਸਮਝੌਤਾ ਕਰ ਜੇ, ਕਦੇ ਵੀ ਨਹੀਂ। ਕਿਉਂਕਿ ਇਹ ਸਾਰਾ ਬਈ ਵਿਊ ਦਾ ਚੱਕਰ ਸੀ, ਫੇਮ ਦਾ ਚੱਕਰ ਹੀ ਹੁੰਦਾ ਗਾ। ਅਗਲੇ ਨੂੰ ਐਂ ਹੁੰਦਾ ਵੀ ਯਾਰ ਨਾਂ ਬਣ ਜੂਗਾ। ਲੋਕਾਂ ਨੂੰ ਇੱਜ਼ਤ ਉੱਜ਼ਤ ਦਾ ਕੁਛ ਵੀ ਨਹੀਂ, ਸਿਰਫ ਪੈਸਾ ਤੱਕ ਮਤਲਬ ਰਹਿ ਗਿਆ। ਜਿਨ੍ਹਾਂ 'ਚ ਬਈ ਅਣਖ ਹੁੰਦੀ ਹੈ ਨਾ, ਉਹ ਤਾਂ ਨਿੱਕੀ ਜਿਹੀ ਗੱਲ ਨੂੰ ਫਿਰ ਦਿਲ 'ਤੇ ਲਾ ਜਾਂਦੇ ਤੇ ਉਹ ਤਾਂ ਬੰਦੇ ਨੂੰ ਮੂੰਹ ਨਹੀਂ ਲਾਉਂਦੇ, ਠੀਕ ਆ। ਤੇ ਜਿਹਦੀ ਐਡੀ ਵੱਡੀ ਇੱਜ਼ਤ ਖਰਾਬ ਹੋ ਗਈ ਹੋਵੇ ਤੇ ਉਹ ਬੰਦਾ ਯਾਰ ਐਂ ਬਹਿ ਜੂ, ਲੱਖ ਦੀ ਲਾਹਨਤ ਹੈ ਇਹੋ ਜਿਹੇ ਪਿਓ 'ਤੇ, ਠੀਕ ਹੈ, ਜਿਹੜਾ ਆਪਦੀ ਕੁੜੀ ਦੀ ਇੱਜ਼ਤ ਖਰਾਬ ਕਰਕੇ ਐਂ ਬਰਾਬਰ ਬਹਿ ਗਿਆ। ਬਾਕੀ ਬਈ ਇਹੋ ਜਿਹੇ ਲੋਕਾਂ ਕਰਕੇ ਫਿਰ ਲੋਕ ਇੱਕ ਦੂਜੇ ਦਾ ਸਾਥ ਨਹੀਂ ਦਿੰਦੇ, ਇੱਕ ਦੂਜੇ ਦੇ ਨਾਲ ਨਹੀਂ ਖੜ੍ਹਦੇ। ਪਤਾ ਹੀ ਹੁੰਦਾ ਬਈ ਵੀ ਆਪਾਂ ਅੱਜ ਇਹਦਾ ਸਾਥ ਦਿੱਤਾ, ਇਹਦਾ ਨਹੀਂ ਪਤਾ ਕੱਲ੍ਹ ਨੂੰ ਸਮਝੌਤਾ ਕਰ ਜੇ ਤੇ ਵੈਰ ਬਈ ਫਿਰ ਦੂਜੇ ਨਾਲ ਪੈ ਜਾਂਦਾ। ਚਲੋ ਵਧੀਆ ਗੱਲ ਆ, ਊਂ ਬਥੇਰਿਆਂ ਦੇ ਬਈ ਕੰਨਾਂ ਨੂੰ ਹੱਥ ਲੱਗ ਗਏ ਹੋਣਗੇ। ਹੁਣ ਇੱਦੋਂ ਬਾਅਦ ਤੱਤੇ ਕਾਲੇ ਜਿਹੇ ਜਿਹੜੇ ਬਾਹਲੇ ਬੋਲਦੇ ਸੀਗੇ, ਜਿਵੇਂ ਰਫਤਾਰ ਰਾਏ ਹੋਇਆ, ਬਿੱਲਾ ਘੁੰਮਣ ਵਾਲਾ ਹੋਇਆ, ਭਾਨੇ ਸਿੱਧੂ ਵਰਗੇ, ਜਿਨ੍ਹਾਂ ਨੇ ਬਸ ਕੁੜੀ ਵਾਲਾ ਦਾ ਪੱਖ ਸੁਣ ਕੇ ਲਾਲਾ ਲਾਲਾ ਕਰਤੀ ਸੀਗੀ ਵੀ ਮਾਰ ਦਾਂਗੇ, ਚੱਕ ਦਾਂਗੇ। ਤੇ ਹੁਣ ਉਹ ਅੱਗੇ ਤੋਂ ਫਿਰ ਸੰਭਲ ਕੇ ਬੋਲਿਆ ਕਰਨਗੇ।
ਕਿ ਉਹਨਾਂ ਨੂੰ ਹੁਣ ਅਗਲਾ ਦੋਨੇ ਪੱਖ ਸੁਣਿਆ ਕਰਨਗੇ। ਐ ਵੇਲੇ ਤਾਂ ਹੁਣ ਜੋ ਕੰਨੀ ਹੱਥ ਲੱਗ ਹੀ ਗਏ, ਕੋਈ ਅਗਲਾ ਕਿਸੇ ਦਾ ਸਟੈਂਡ ਹੀ ਨਹੀਂ ਲਿਆ ਕਰਦਾ। ਕਿ ਅਗਲੇ ਨੂੰ ਹੈ ਕਰੋ ਯਾਰ ਵੀ ਆਪਾਂ ਬੋਲ ਪਏ, ਆਪਣੇ ਨਾਲ ਬੈਰ ਪੈ ਜੂ ਕੱਲ੍ਹ ਨੂੰ, ਇਹਦਾ ਨਹੀਂ ਪਤਾ ਸਮਝੌਤਾ ਕਰ ਜਾਣਾ। ਲੱਖ ਦੀ ਲਾਹਨਤ ਹੈ ਇਹੋ ਜਿਹੇ ਮਾਂ ਪਿਓ ਪਿੱਛੇ, ਜਿਹੜਾ ਬੰਦਾ ਆਪਦੀ ਇੱਜ਼ਤ ਖਰਾਬ ਕਰਕੇ ਤੇ ਬਾਅਦ 'ਚ ਸਮਝੌਤਾ ਕਰ ਜੇ। ਨਾ ਆਪਦੇ ਰਿਸ਼ਤੇਦਾਰਾਂ ਦੀ ਫਿਕਰ, ਨਾ ਪਿੰਡ ਵਾਲਿਆਂ ਦੀ। ਚੱਕ ਕੇ ਮੂੰਹ, ਜੇ ਤੁਸੀਂ ਪਹਿਲੀ ਸਮਝੌਤਾ ਕਰਨਾ ਸੀ ਤਾਂ ਸੋਸ਼ਲ ਮੀਡੀਆ 'ਤੇ ਰੌਲਾ ਹੀ ਨਹੀਂ ਪਾਉਣਾ ਸੀਗਾ। ਤੇ ਪਹਿਲੀ ਕਹਿੰਦੇ ਵੀ ਬਈ AI ਨਾਲ ਬਣੀਆਂ ਇਹ ਵੀਡੀਓ, ਲੋਕ ਚੁੱਪ ਕਰ ਜਾਂਦੇ, ਕਿਉਂਕਿ ਬਹੁਤ ਲੋਕਾਂ ਦੀ ਵੀਡੀਓ ਫੇਕ ਬਣਾਈ ਜਾਂਦੇ ਆ। ਨਾਲੇ ਜਲੂਸ ਕੱਢਤਾ ਇੱਕ ਦੂਜੇ ਦਾ, ਬਾਅਦ 'ਚ ਸਮਝੌਤਾ ਕਰਕੇ। ਇਹਨਾਂ ਗੱਲਾਂ ਕਰਕੇ ਲੋਕ ਕਿਸੇ ਦਾ ਸਾਥ ਨਹੀਂ ਦਿੰਦੇ। ਅਗਲਾ ਕਹਿੰਦਾ ਕਿਉਂ ਬਲਾ ਗਲ ਪਾਉਣੀ ਆ। ਬਾਕੀ ਬਈ ਜਿਹੜੇ ਕਹਿੰਦੇ ਸੀ ਅਸੀਂ ਮੁੰਡਾ ਟੱਕਰ ਗਿਆ ਜਿੱਥੇ ਮਾਰ ਦਾਂਗੇ, ਐਂ ਕਰ ਦਾਂਗੇ, ਵਾਹ ਕਰ ਦਾਂਗੇ, ਹੁਣ ਬਈ ਇਹ ਦੋਨੇ ਸਮਝੌਤਾ ਕਰ ਗਏ। ਹੁਣ ਫਿਰ ਦੋਨਾਂ ਨੂੰ ਹੀ ਮਾਰ ਦੋ, ਕਿਉਂਕਿ ਗੰਦ ਤਾਂ ਇਹਨਾਂ ਨੇ ਪਾਈ ਆ ਤੇ ਕੁੜੀ ਮੰਨੀ ਵੀ ਹੈ ਵੀ ਮੇਰੀਆਂ ਵੀਡੀਓ। ਤੇ ਹੁਣ ਉਹਨਾਂ ਨੂੰ ਪੁੱਛ ਲਓ ਵੀ ਕੀ ਕਰੀਏ ਤੁਹਾਡਾ ਦੋਨਾਂ ਦਾ, ਵੀ ਤੁਸੀਂ ਗੰਦ ਪਾਇਆ। ਨਾ ਤੁਹਾਡਾ ਵੀ ਪਤਾ ਲੱਗ ਜੂ ਜਿਹੜੇ ਬਾਹਲੇ ਤੱਤੇ ਕਾਲੇ ਜਿਹੇ ਬੋਲਦੇ ਸੀਗੇ, ਹੁਣ ਸਾਰੇ ਚੁੱਪ ਕਰ ਗਏ ਹੋਣਗੇ ਵੀ ਇਹ ਤਾਂ ਪੰਗੇ ਹੀ ਲੈ ਲਿਆ ਸੀਗਾ, ਬੇਇੱਜ਼ਤੀ ਕਰਵਾ ਲਈ ਬਈ ਫਾਲਤੂ ਬੋਲੇ। ਪਹਿਲੀ ਸੋਚ ਸਮਝ ਕੇ ਬੋਲੇ, ਪਤਾ ਹੀ ਆ ਦੁਨੀਆ ਦਾ ਸਟੈਂਡ ਹੈ ਹੀ ਨਹੀਂ। ਦੁਨੀਆ ਅੱਜ ਇੱਧਰ ਹੈ, ਕੱਲ੍ਹ ਨੂੰ ਇੱਧਰ ਹੈ, ਕੋਈ ਪਤਾ ਨਹੀਂ ਲੱਗਦਾ ਇੱਥੇ ਦੁਨੀਆ ਕਦੋਂ ਬਈ ਮੁੱਕਰ ਜੇ।